ਕੇ ਕੇ ਬੱਗਾ, ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਰੌਣਕਾਂ ਨਵੇਂ ਰੇਟਾਂ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਅੱਜ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਨਵੇਂ ਸੂਟ, ਨਵੇਂ ਰੇਟ। ਲੈ ਚੱਲਦੇ ਹਾਂ ਸੋਨੂ ਬੱਗਾ ਜੀ ਕੋਲ। ਸਤਿ ਸ਼੍ਰੀ ਅਕਾਲ ਸੋਨੂ ਜੀ।
ਸਤਿ ਸ੍ਰੀ ਅਕਾਲ ਭਾਜੀ।
ਅੱਜ ਲਾਤੀਆਂ ਰੌਣਕਾਂ ਫੇਰ ਦੁਬਾਰਾ?
ਲਾਤੀਆਂ ਜੀ, ਲਾਤੀਆਂ ਦੁਬਾਰਾ।
ਠੀਕ ਹੈ ਜੀ। 500, 500 ਕਿ 600?
500 ਜੀ।
ਅੱਛਾ ਜੀ।
ਇਹ ਆਲ ਓਵਰ 5 ਮੀਟਰ ਕੱਟ ਜੈਪੁਰੀ ਸੂਟ ਹੈ ਜੀ, ਪਿਓਰ ਕੈਮਰਿਕ ਕਾਟਨ ਦੇ ਉੱਤੇ, ਨਾਲ ਇਹਦੇ ਪਲੇਨ ਚੁੰਨੀ ਆਊਗੀ ਜੀ।
ਇਹਦਾ ਕੀ ਰੇਟ ਆ?
ਇਹ ਵੀ 500 ਰੁਪਏ ਦੇ ਵਿੱਚ ਹੀ ਦਵਾਂਗੇ।
ਹੈ ਕਿੰਨੇ ਦਾ ਜੀ ਇਹ?
ਮਾਰਕੀਟ ਰੇਟ 650 ਰੁਪਏ ਜੀ ਇਹਦਾ।
650 ਵਾਲਾ 500 ਰੁਪਏ ਚ?
ਹਾਂਜੀ।
ਇਹਦੇ ਚ ਕਿੰਨੇ ਕਲਰ ਆ?
ਇਹਦੇ ਵਿੱਚ ਤਿੰਨ ਕਲਰ ਨੇ, ਬਲੂ ਆ, ਆ ਰੈੱਡ ਕਲਰ ਮਿਲੂਗਾ ਜੀ ਇਹਦੇ ਵਿੱਚ, ਔਰ ਆ ਮੋਰ ਪੰਖੀਆ ਕਲਰ ਮਿਲੂਗਾ ਜੀ ਇਹਦੇ ਵਿੱਚ।
ਲਓ ਜੀ, ਬਹੁਤ ਹੀ ਵਧੀਆ ਕਲਰ, ਬੜੇ ਪਿਆਰੇ ਪਿਆਰੇ ਕਲਰ ਆ। ਇਹ ਕਿੰਨੇ ਦਾ ਲਾਇਆ?
500 ਰੁਪਏ ਦੇ ਵਿੱਚ।
500 ਰੁਪਏ ਚ। ਬੜੀ ਪਿਆਰਾ ਰੰਗ ਆ ਭਾਜੀ। ਇਹ ਕਿਹੜਾ ਸੂਟ ਆ ਜੀ?
ਇਹ ਰਿਓਨ ਕਾਟਨ ਦਾ ਸੂਟ ਆ ਜੀ ਇਹ।
ਅੱਛਾ, ਕਿੰਨੇ ਕਲਰ ਹੈ ਇਹ 'ਚ?
ਇਹਦੇ ਵਿੱਚ ਚਾਰ ਕਲਰ ਨੇ ਇਹਦੇ ਵਿੱਚ।
ਕੀ ਰੇਟ ਆ?
ਰੇਟ ਉੱਦਾਂ ਇਹਦਾ ਮਾਰਕੀਟ ਦਾ ਰੇਟ 1250 ਰੁਪਏ ਆ, ਆਪਾਂ 2 ਦਿਨ ਵਾਸਤੇ ਸੇਲ ਲਾਈ ਆ 500 ਰੁਪਏ ਦੇ ਵਿੱਚ।
ਕਲਰ ਦਿਖਾ ਦਿਓ ਬਾਕੀ।
ਇਹਦੇ ਆਹ ਕਲਰ ਨੇ, ਵਾਈਨ ਕਲਰ ਨੇ ਇਹਦੇ ਵਿੱਚ, ਆਹ ਇਹਦੇ ਵਿੱਚ ਕਾਫੀ ਕਲਰ ਆ, ਇਹਦੇ ਵਿੱਚ ਆਹ ਬਲੂ ਕਲਰ ਆ ਜੀ, ਔਰ ਇਹਦੇ ਵਿੱਚ ਆਹ ਮੂੰਗੀਆ ਕਲਰ ਆ।
ਦੀ ਸੇਲ ਆ। ਆ ਜਾਓ ਭੈਣ ਜੀ, 2 ਦਿਨ ਦੀ ਸੇਲ ਆ, ਲੈ ਜਾਓ ਆ ਕੇ ਸੂਟ ਲੈ ਜਾਓ, ਬਹੁਤ ਹੀ ਪਿਆਰੇ ਕਲਰ ਆ।